ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲੇ ਆ ਲੋਕਲ ਗੇੜਾ ਲਾਉਣ। ਬੱਦਲ ਦੇਖੋ ਕਿੰਨਾ ਹੋਇਆ ਆ ਤੇ ਹੁਣ ਆਹ ਰਸਤੇ ਵਿੱਚ ਐਕਟਿਵਾ ਖੜੀ ਸੀਗੀ, ਇਹ ਹੁਣ ਆਪਾਂ ਪਰੇ ਕਰਾ ਕੇ ਨਿਕਲਦੇ ਆ ਅੱਗੇ। ਅਸੀਂ ਗੱਡੀ ਖੜਾ ਕੇ ਹੁਣ ਆਏ ਹੋਏ ਆ ਮਾੜਾ ਇੱਧਰ ਘੁੰਮਣ ਫਿਰਨ।
ਹੈਲੋ।
ਹੁਣ ਮਾੜਾ ਮੀਂਹ ਪੈ ਗਿਆ ਜਿਹੜਾ, ਥੋੜਾ ਮੌਸਮ ਬਹੁਤ ਵਧੀਆ ਹੋ ਗਿਆ। ਹੁਣ ਗੰਦਾ ਨਾਲਾ ਹੈਗਾ, ਗੰਦਾ ਨਾਲਾ ਦਾ ਗਾਂਹ ਜਾ ਕੇ ਬਣਦਾ, ਇੱਥੇ ਪਾਣੀ ਸਾਫ਼ ਇੱਥੇ ਤਾਂ ਇੱਥੇ ਪਾਣੀ ਵਧੀਆ ਸਾਫ਼ ਆ ਰਿਹਾ, ਯਾਨੀ ਇੰਨਾ ਵੀ ਨਹੀਂ ਗੰਦਾ ਦੂਜੇ ਲੋਟ ਕਾਲਾ ਪੰਚ ਨਹੀਂ ਆ ਇਹ।
ਬਹੁਤ ਵਧੀਆ ਸਾਫ ਪਾਣੀ ਆ, ਆ ਕੇ ਚੁੱਭੀਆਂ ਮਾਰਿਆ ਕਰੋ।
ਇਹ ਜਿਵੇਂ ਪਹਾੜੀ ਹੁੰਦਾ ਨਹੀਂ ਪਾਣੀ, ਕੱਚੀ ਪਹਾੜੀ ਵਾਲਾ ਪਾਣੀ, ਉੱਦਾਂ ਦਾ ਪਾਣੀ ਆ ਇਹ, ਉਹ ਪਾਣੀ ਆ ਰਿਹਾ।
ਉਹ ਪਾਣੀ ਆ ਰਿਹਾ।
ਇੱਕ ਦਿਨ ਕਹਿੰਦੇ ਇਹਦੇ 'ਚ ਮਗਰਮੱਛ ਵੀ ਆ ਗਿਆ ਸੀ, ਛੋਟਾ ਜਿਹਾ ਛੋਟਾ ਜਿਹਾ ਮਗਰਮੱਛ ਆਇਆ ਸੀ ਇਹਦੇ ਵਿੱਚ।
ਹੂੰ ਇਹ ਹੈਗਾ ਬੁੱਢਾ ਦਰਿਆ।
ਬੁੱਢਾ ਦਰਿਆ ਹੈਗਾ ਇਹ, ਇਹਦੇ ਕੰਢੇ ਤੇ ਫਿਰਦੇ ਆ। ਮੀਂਹ ਪੈ ਕੇ ਹਟਿਆ ਤੇ ਉਹ ਸਾਹਮਣੇ ਫੈਕਟਰੀ ਹੈ ਜਿੱਥੇ ਗੱਡੀ ਖੜੀ ਆ ਅੰਦਰ ਆਪਣੀ, ਉਹ ਜਿੱਥੇ ਉਹ ਲੱਗੇ ਚਿਮਨੀ ਲੱਗੀ ਆ ਉਹ ਛੋਟੀ ਜੀ, ਉਹ ਫੈਕਟਰੀ 'ਚ ਆਪਣੀ ਗੱਡੀ ਖੜੀ ਆ ਉੱਥੇ। ਉੱਥੋਂ ਗੱਡੀ ਲੋਡ ਹੋਣੀ ਆ, ਉੱਥੋਂ ਲੋਡ ਕਰਕੇ ਫਿਰ ਆਪਾਂ ਚੱਲਦੇ ਆ ਅੱਗੇ ਤੋਂ ਦੁਕਾਨ ਤੇ।
ਮੱਝਾਂ ਵੀ ਦਿਖਾ ਲਓ।
ਆ ਇਧਰ ਮੱਝਾਂ ਚਰਦੀਆਂ ਫਿਰਦੀਆਂ ਸਾਹਮਣੇ ਅੱਗੇ ਦੇਖੋ। ਤੇ ਆਪਣਾ ਭਰਾ ਆਇਆ ਜੇ ਆਪਣੇ ਨਾਲ ਅੱਜ ਗੱਡੀ ਲੋਡ ਕਰਾਉਣ।
ਹੈਲੋ, ਹਾਏ।
ਲਓ ਜੀ, ਤੇ ਭਰਾ ਨੂੰ ਮਿਲੋ। ਉਹ ਦੇਖੋ ਸਾਹਮਣੇ ਖੰਜੂਰ ਦੇ ਪੇੜ ਵੀ ਲੱਗੇ ਹੋਏ ਨੇ, ਦੋ ਦਰਖਤ ਲੱਗੇ ਹੋਏ ਖੰਜੂਰ ਦੇ। ਵਿਊ ਦੇਖੋ ਕਿੰਨਾ ਵਧੀਆ ਉਰੇ। ਗੱਡੀ ਲੋਡ ਕਰਕੇ ਨਿਕਲ ਗਏ, ਹੁਣ ਖਾਲੀ ਹੋਣ ਦੀ ਵੀਡੀਓ ਬਣਾ ਰਹੇ ਸੀ ਆਪਾਂ। ਹੁਣ ਗੱਡੀ ਆ ਆਪਣੇ ਖਾਲੀ ਹੋ ਰਹੀ ਹੈ, ਚੱਕੀ ਜਾਂਦੇ ਆ ਬੋਰੇ ਆਪਣੀ ਗੱਡੀ ਚੋਂ। ਬੋਰੇ ਚੱਕ ਕੇ ਮੁੰਡੇ ਖਾਲੀ ਕਰਨ ਲੱਗੇ, ਤਿੰਨ ਜਣੇ ਹੈਗੇ ਨੇ ਅੱਜ, ਚੱਕ ਦੇਣੇ ਫਟਾਫਟ, ਗੱਡੀ ਖਾਲੀ ਕਰ ਦੇਣੀ ਆ। ਭੀੜ ਭੜਕੇ ਦੇ ਵਿੱਚ ਹੀ ਬਹੁਤ ਔਖਾ ਨਿਕਲ ਕੇ ਆਏ, ਜਾਮ ਬਹੁਤ ਸੀਗਾ। ਹੁਣ ਦੇਖੋ ਚੱਕੀ ਜਾਂਦੇ, ਕੱਲਾ ਕੱਲਾ ਬੰਦਾ ਹੀ ਬੋਰਾ ਚੱਕੀ ਜਾਂਦਾ। ਅੱਜ ਬੋਰੇ ਥੋੜੇ ਛੋਟੇ ਨੇ ਇਹ, ਕੱਲਾ ਕੱਲਾ ਬੰਦਾ ਲਿਜਾਈ ਜਾਂਦਾ ਆਰਾਮ ਨਾਲ। ਇਹ ਵੀ ਅੰਦਰ ਕੰਡਾ ਕਰਾ ਕੇ ਫਿਰ ਲਿਜਾ ਕੇ ਰੱਖਦੇ ਨੇ, ਤਾਂ ਹੀ ਥੋੜ੍ਹਾ ਟਾਈਮ ਵੱਧ ਲੱਗਦਾ। ਤੇ ਗਲੀ ਦੇ ਵਿੱਚ ਬਹੁਤ ਗਲੀਆਂ ਤੰਗ ਸੀਗੀਆਂ, ਤੰਗ ਗਲੀਆਂ ਦੇ ਵਿੱਚ ਹੀ ਬਹੁਤ ਔਖੀ ਲੈ ਕੇ ਆਏ ਗੱਡੀ। ਇੱਕ ਪਾਰਟੀ ਦਾ ਮਾਲ ਉਤਰ ਗਿਆ, ਹੁਣ ਅੱਗੇ ਵਾਲੀ ਪਾਰਟੀ ਦਾ ਮਾਲ ਪਿਆ ਇਹਦੇ ਵਿੱਚ। ਹੁਣ ਦੂਜੀ ਪਾਰਟੀ ਕੋਲ ਚੱਲਦੇ ਹਾਂ ਆਪਾਂ। ਪਹਿਲਾਂ ਹੀ ਬੜੇ ਔਖੇ ਨਿਕਲ ਕੇ ਆਏ, ਹੁਣ ਫਿਰ ਗਲੀ ਬਹੁਤ ਤੰਗ ਆ, ਪੂਰੀ ਪੂਰੀ ਰੋਡ ਆ ਤੇ ਪੂਰੀ ਪੂਰੀ ਗੱਡੀ ਨਿਕਲਦੀ ਆ। ਮੂਹਰੇ ਮੁੰਡਾ ਜਾ ਰਿਹਾ, ਲੰਘਵਾਉਂਦਾ ਗੱਡੀ ਦੇਖ ਕੇ ਅੱਗੇ ਜਾ ਕੇ ਲੱਗੇ। ਹੁਣ ਦੂਸਰੀ ਪਾਰਟੀ ਕੋਲ ਪਹੁੰਚ ਗਏ ਆ। ਹੁਣ ਇਹਨਾਂ ਦੇ ਗੇਟ ਮੂਹਰੇ ਵੀ ਮੋਟਰਸਾਈਕਲ, ਸਕੂਟਰ ਕਿੰਨੇ, ਐਕਟਿਵਾ ਖੜੇ ਨੇ। ਹੁਣ ਮੁੰਡਾ ਪਰੇ ਕਰਵਾ ਰਿਹਾ, ਫਿਰ ਆਪਾਂ ਗੱਡੀ ਲਾਉਂਦੇ ਹਾਂ, ਫਿਰ ਇੱਥੇ ਮਾਲ ਉਤਰਨਾ ਆਪਣਾ। ਤੇ ਇਹਦੇ ਬਾਅਦ 'ਚ ਇੱਕ ਪਾਰਟੀ ਹੋਰ ਆ, ਤੀਜੀ ਪਾਰਟੀ ਕੋਲ ਫਿਰ ਜਾਣਾ ਮਾਲ ਲੈ ਕੇ। ਤੀਜੀ ਪਾਰਟੀ ਕੋਲ ਵੀ ਬਹੁਤ ਬੁਰਾ ਹਾਲ ਸੀ ਉਹਦਾ। ਗੱਡੀ ਖਾਲੀ ਕਰਕੇ ਹੁਣ ਨਿਕਲਿਆ ਬਾਹਰ ਅਸੀਂ। ਰੋਡ ਦੇ ਉੱਤੇ ਜਾਮ ਦੇਖੋ ਕਿੰਨਾ ਮਿਲ ਰਿਹਾ ਮੋਟਰ ਸਕੂਟਰ ਵਾਲਿਆਂ ਦਾ ਤੇ ਬੈਟਰੀ ਵਾਲੇ ਈ ਰਿਕਸ਼ਾ ਦਾ ਜਾਮ ਬਹੁਤ ਜ਼ਿਆਦਾ ਮਿਲ ਰਿਹਾ ਆ। ਹੁਣ ਮਾੜਾ ਜਿਹਾ ਰਾਹ ਖੁੱਲਿਆ, ਦੇਖਿਓ ਫਿਰ ਅੱਗੇ ਜਾ ਕੇ ਫਿਰ ਜਾਮ ਕਿੰਨਾ ਮਿਲਣਾ। ਉਹ ਜਿਹੜੀ ਅੱਗਿਓਂ ਗੱਡੀ ਗੁੱਡੀ ਆਉਂਦੀ ਆ, ਉਹਨੂੰ ਤਾਂ ਰਸਤਾ ਹੀ ਨਹੀਂ ਛੱਡਦੇ ਹੈਗੇ ਲੰਘਣ ਲੱਗੇ, ਇੱਕ ਦੂਜੇ ਦੇ ਮੂਹਰੇ ਹੋ ਹੋ ਲੰਘਣਗੇ। ਦੇਖੋ ਇੱਥੇ ਜਾਮ ਲੱਗ ਗਿਆ ਹੁਣ।
ਹੁਣ ਤੁਰਿਆ ਮਾੜਾ ਜਾਮ, ਅੱਗਿਓਂ ਫਿਰ ਲੋਕਾਂ ਨੇ ਆਈ ਜਾਣਾ। ਕੋਈ ਦੇਖੋ ਪੁੱਠੇ ਪਾਸੇ ਜਾਈ ਜਾਂਦੇ ਲੋਕ, ਕੋਈ ਕਿੱਧਰ ਦੀ ਆ। ਮੂਹਰੇ ਵਾਲੇ ਬੰਦੇ ਤਾਂ ਜਗ੍ਹਾ ਨਹੀਂ ਛੱਡਦੇ ਹੈਗੇ। ਆਹ ਮੇਰੇ ਬਰਾਬਰ ਵੀ ਗਏ, ਦੋ ਤਿੰਨ ਮੋਟਰਸਾਈਕਲ ਵਾਲੇ ਲੱਗੇ ਹੋਏ ਨੇ। ਕੀ ਆ ਦੇਖੋ, ਆਹ ਆਹ ਦੇਖੋ ਮੂਹਰੇ ਦੇਖੋ, ਲੰਘ ਗਿਆ ਇੱਕ ਮੋਟਰਸਾਈਕਲ ਮੇਰੇ ਕੋਲ ਦੀ। ਇੱਦਾਂ ਕੰਮ ਆ ਇੱਥੇ ਤੇ ਮੂਹਰਲੇ ਬੰਦੇ ਨੂੰ ਜਗ੍ਹਾ ਹੀ ਨਹੀਂ ਛੱਡਦੇ ਲੰਘਣ ਵਾਸਤੇ, ਫਿਰ ਇਸੇ ਕਰਕੇ ਜਾਮ ਲੱਗਦਾ। ਹਾਂ, ਜਾਮ ਜੂਮ ਦੇ ਵਿੱਚ ਹੀ ਜੂਝ ਰਹੇ ਹਾਂ ਹੁਣ ਅਸੀਂ। ਕਲੱਚ ਦੱਬ ਲਿਆ, ਕਦੇ ਛੱਡ ਲਿਆ। ਆਹ ਦੇਖੋ, ਆਹ ਇੱਕ ਗਲ ਪੈਣ ਨੂੰ ਫਿਰਦਾ, ਇਹਨੂੰ ਹਾਰਨ ਮਾਰਿਆ, ਇਹ ਗਲ ਪੈਣ ਨੂੰ ਫਿਰਦਾ ਬੰਦਾ। ਦੱਸ ਤੂੰ ਭਰਾਵਾ ਲੰਘ, ਤੂੰ ਕਾਹਦੇ ਗਲ ਪਈ ਜਾਂਦਾ ਮੇਰੇ? ਆਹ ਕੰਮ ਆ ਲੋਕਾਂ ਦਾ ਇੱਥੇ। ਹੁਣ ਮੇਨ ਰੋਡ ਤੇ ਚੜ੍ਹ ਗਏ ਆਪਾਂ, ਦਿੱਲੀ ਵਾਲੀ ਰੋਡ ਦੇ ਉੱਤੇ। ਹੁਣ ਪਹੁੰਚਦੇ ਹਾਂ ਘਰੇ ਆਪਾਂ ਤੇ ਆਪਣਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਮਿੱਤਰੋ।